ਕੇਂਦਰ ਮੰਤਰੀ ਜਿੰਦਾਬਾਦ।
ਇੱਧਰ ਫੇਸ ਰੱਖੋ ਸਰ। ਫੋਟੋ ਲੈ ਰਹੇ? ਬਸ ਠੀਕ ਹੈ।
ਹਾਂ, ਦੁਬਾਰੇ ਕਰ ਲਾਂਗੇ। ਹੋ ਗਿਆ ਵੀ।
ਵਧਾਈਆਂ ਜੀ, ਬਹੁਤ ਬਹੁਤ ਤੁਹਾਨੂੰ ਜੀ।
ਹਾਂਜੀ, ਹਾਂਜੀ।
ਬੜੇ ਚਿਰ ਦੀ
60 ਸਾਲ का कार्ड थोड़ी जी, बात थोड़ी देंदा बात नहीं, ਕਦੇ ਵੀ ਕੋਈ ਕੰਮ
ਬਿਲਕੁਲ, ਬਿਲਕੁਲ।
ਚਲੋ ਕਰੋ ਸ਼ੁਰੂ।
ਬਣਿਆ ਹੋਇਆ ਹੈ ਬਰਿੰਦਰ ਕੁਮਾਰ ਜੀ ਗੋਇਲ, ਉਸ ਨੂੰ ਸਾਰੇ ਲਾਈਕ ਕਰੋ ਤਾਂ ਕਿ ਹਲਕੇ ਦੇ ਵਿੱਚ ਜੋ ਵੀ ਗਤੀਵਿਧੀਆਂ ਹੁੰਦੀਆਂ ਨੇ, ਜੋ ਵੀ ਕੰਮ ਕਰਵਾਏ ਜਾਂਦੇ ਨੇਗੇ, ਜੋ ਜਿੱਥੇ ਪ੍ਰੋਗਰਾਮ ਹੁੰਦੇ ਨੇ, ਉਸ ਪੇਜ ਤੇ ਪਾਏ ਜਾਂਦੇ ਨੇ। ਬਰਿੰਦਰ ਕੁਮਾਰ ਜੀ ਗੋਇਲ ਦੇ ਨਾਮ ਤੇ ਪੇਜ ਬਣਿਆ ਹੋਇਆ ਹੈ, ਉਸ ਨੂੰ ਸਾਰੇ ਜਣੇ ਫੋਲੋ ਕਰ ਲਓ, ਲਾਈਕ ਕਰ ਲਓ, ਤਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗਦਾ ਰਹੇ। ਨਹੀਂ ਤਾਂ ਮੰਤਰੀ ਸਾਹਿਬ
ਸਭ ਤੋਂ ਪਹਿਲਾਂ ਕਿਹਾ ਸੀ ਮੈਨੂੰ, ਮੇਰੇ ਖਿਆਲ ਚ ਉਦੋਂ ਮੈਂ ਐਮਐਲਏ ਸੀ ਬਸ਼ਹਿਰੇ, ਤਾਂ ਉਸ ਸਮੇਂ ਇਹਨੇ ਇੱਕ ਗੱਲ ਕਹੀ ਸੀ ਮੈਨੂੰ, ਕਹਿੰਦਾ ਜੀ ਤੁਹਾਨੂੰ ਇੱਕ ਕੰਮ ਕਹਿੰਦੇ ਆ, ਕਹਿੰਦਾ ਪਰ ਹੁੰਦਾ ਹੰਦਾ ਹੈ ਨਹੀਂ। ਮੈਂ ਕਿਹਾ ਫਿਰ ਕਹਿੰਦੇ ਕਿਉਂ ਐ ਬਈ, ਜੇ ਤੈਨੂੰ ਪਹਿਲਾਂ ਹੀ ਪਤਾ ਵੀ ਹੁੰਦਾ ਨਹੀਂ, ਫਿਰ ਕਹਿਣਾ ਕਿਉਂ ਐ? ਕਹਿੰਦਾ ਕਹਿਣਾ ਇਸ ਲਈ ਆ ਕਿਉਂਕਿ ਅਸੀਂ ਸਾਰਿਆਂ ਨੂੰ ਕਹਿੰਦੇ ਰਹੇ ਆ ਪਹਿਲਾਂ, ਫਿਰ ਸਾਡੇ ਮਨ ਚ ਐ ਨਹੀਂ ਰਹੂ ਵੀ ਤੁਹਾਨੂੰ ਨਹੀਂ ਕਿਹਾ। ਚੱਲ ਮੈਂ ਕਹਿ ਤਾ ਸਹੀ ਕੰਮ। ਚਲੋ ਉਸ ਸਮੇਂ ਇਹਨੇ ਦੱਸਿਆ ਸੀ ਕਿ ਇਹ ਜਿਹੜਾ ਸਾਡਾ ਸੂਆ ਹੈ, 38 ਸਾਲਾਂ ਤੋਂ ਸਾਡੇ ਪਾਣੀ ਨਹੀਂ ਆਇਆ। ਇਹੀ ਗੱਲ ਸੀ ਨਾ? ਹਾਂਜੀ। ਫਿਰ ਉਸ ਤੋਂ ਬਾਅਦ ਤਾਂ ਸਾਰਿਆਂ ਨੇ ਦੱਸਿਆ। ਸੋ ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ, ਸਾਡੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ ਬੈਠੇ ਆ, ਪ੍ਰਸ਼ਾਸਨ ਦੇ ਅਧਿਕਾਰੀ ਬੈਠੇ ਆ ਤੇ ਸਾਡੇ ਮਹਿਕਮੇ ਦੇ ਸਾਰੇ ਅਫਸਰ, ਐਸਸੀ ਐਕਸੀਅਨ ਸਾਰੇ ਬੈਠੇ ਆ। ਸੋ ਮੈਨੂੰ ਇਹ ਦੱਸਦੇ ਬੜੀ ਖੁਸ਼ੀ ਹੈ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਇਹ ਸਭ ਤੁਹਾਡੇ ਕਰਕੇ ਸੰਭਵ ਹੋ ਸਕਿਆ।
ਇਹਦੇ 'ਚ ਰੋਲ ਤੁਹਾਡਾ ਹੀ ਬਹੁਤ ਵੱਡਾ ਹੈ। ਉਹ ਤੁਹਾਡਾ ਰੋਲ ਇਸ ਲਈ ਹੈ ਕਿ ਜੇ ਤੁਸੀਂ ਮੈਨੂੰ ਐਮਐਲਏ ਬਣਾਇਆ, ਮੈਨੂੰ ਇਸ ਕਾਬਲ ਬਣਾਇਆ ਕਿ ਮੈਂ ਕੁਝ ਕਰ ਸਕਾਂ, ਤਾਂ ਇਹ ਗੱਲ ਸੰਭਵ ਹੋ ਸਕੀ ਹੈ। ਅੱਜ ਕੱਲਾ ਨੀਂਹ ਪੱਥਰ ਨਹੀਂ ਰੱਖਿਆ ਜਾ ਰਿਹਾ, ਬਕਾਇਦਾ ਕੰਮ ਸਟਾਰਟ ਹੋ ਰਿਹਾ। ਕੰਮ ਸਟਾਰਟ ਹੋ ਰਿਹਾ। 73 ਕਰੋੜ ਦਾ ਪ੍ਰੋਜੈਕਟ ਆ, 12 ਕਰੋੜ ਦਾ ਆਪਣੇ ਹਲਕੇ ਦੇ ਵਿੱਚ ਹੈ, ਆਪਣਾ ਸ਼ੁਰੂ ਹੋ ਗਿਆ। ਤੇ ਜਿਹੜਾ ਕਰਮਗੜ੍ਹ ਰਜਵਾਹਾ, ਇਹ ਸਾਰਾ ਸ਼ਤਰਿਆਣੇ ਏਰੀਏ ਦਾ ਹੈ, ਇਹ ਦਸੰਬਰ ਨੂੰ ਸ਼ੁਰੂ, ਦਸੰਬਰ 'ਚ? ਇਹ ਦਸੰਬਰ ਦੇ ਵਿੱਚ ਸ਼ੁਰੂ ਹੋ ਜਾਣਾ। ਤੇ ਇਹ ਜਿਹੜੀ ਜੀਰੀ ਲਾਉਣ ਦੀ ਤੁਸੀਂ ਗੱਲ ਕੀਤੀ ਹੈ, ਤਾਂ 15 ਮਾਰਚ ਤੱਕ ਇਹ ਸਾਰਾ ਕੰਪਲੀਟ ਹੋ ਜਾਊਗਾ। ਤੇ ਦੂਜੀ ਵੱਡੀ ਗੱਲ ਜਿਹੜੀ ਤੁਸੀਂ ਨਹੀਂ ਮੈਨੂੰ ਕਹੀ ਤੀ ਕਿ ਇਹ ਜਿਹੜਾ ਪਾਣੀ 1000 ਏਕੜ ਦੇ ਮਗਰ 2 ਕਿਊਸਿਕ ਹੁੰਦਾ ਹੈ, ਉਹ ਵਧਾ ਕੇ 3.05 ਕਿਊਸਿਕ ਕਰਤਾ, ਮਤਲਬ ਡੇਢਾ ਪਾਣੀ ਕਰਤਾ ਤੁਹਾਡਾ ਸਾਰਾ। ਪਾਣੀ ਵੀ ਡੇਢਾ ਕਰਤਾ। ਇਹ ਕੰਕਰੀਟ ਦਾ ਬੰਨ੍ਹ ਆ, ਕਿਸੇ ਤਰ੍ਹਾਂ ਦੀ ਸੀਪੇਜ ਨਹੀਂ ਹੋਣੀ, ਪੂਰੇ ਦਾ ਪੂਰਾ ਪਾਣੀ ਹੈ ਜਿਹੜਾ ਇਹ ਤੁਹਾਨੂੰ ਮਿਲ ਜਾਣਾ। ਸੋ ਇਹਦੇ ਲਈ ਮੈਂ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਸਾਡੇ ਛੋਟੇ ਭਾਈ ਬੈਠੇ ਨੇ ਨਰਿੰਦਰ ਗੋਇਲ ਜੀ, ਇਹ ਐਕਸੀਅਨ ਰਿਟਾਇਰ ਹੋਏ ਨੇ, ਤੁਸੀਂ ਸਾਰੇ ਜਾਣਦੇ ਹੋ, ਕੰਮਾਂ ਨੂੰ ਤਾਂ ਇਸੇ ਕੋਲੇ ਜਾਂਦੇ ਹੋ ਨਾ ਤੁਸੀਂ। ਸੋ ਇਹਨਾਂ ਦਾ ਵੀ ਵੱਡਾ ਰੋਲ, ਕਿਉਂਕਿ ਮੈਨੂੰ ਸਾਰੀਆਂ ਗੱਲਾਂ ਦਾ ਨਹੀਂ ਪਤਾ ਸੀ, ਤਾਂ ਮੈਨੂੰ ਸਮੇਂ-ਸਮੇਂ ਤੇ ਦੱਸਦੇ ਰਹੇ, ਤਾਂ ਹੀ ਇਹ ਕੰਮ ਆਪਣਾ ਸੰਭਵ ਹੋ ਸਕਿਆ। ਬਾਕੀ ਧਨੌਰੀ ਫੀਡਰ ਦੀ ਗੱਲ ਕੀਤੀ ਆ, ਉਹ ਸ਼ੁਰੂ ਕਰਾਉਣਾ ਨਹੀਂ, ਸ਼ੁਰੂ ਕਰਾਤਾ। ਟੈਂਡਰ ਲੱਗੇ ਨੂੰ 4 ਦਿਨ ਹੋਏ ਆ, 4 ਦਿਨ ਹੋ ਗਏ ਟੈਂਡਰ ਲੱਗ ਚੁੱਕਿਆ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਟੈਂਡਰ ਖੁੱਲ੍ਹ ਜਾਣਾ ਤੇ ਸਾਰਾ ਪਾਣੀ ਦਾ ਜਿਹੜਾ ਸਿਸਟਮ ਹੈ ਉਹ ਵੀ ਆਪਾਂ ਚਾਲੂ ਕਰ ਦਾਂਗੇ। ਸੋ ਇਹ ਤਾਂ ਰਹੀ ਸੀ ਹੁਣ ਦੀ ਗੱਲ ਜਿਹੜੀ ਅੱਜ ਆਪਾਂ ਇੱਥੇ ਕਰ ਰਹੇ ਹਾਂ, ਸ਼ੁਰੂ ਕਰ ਰਹੇ ਹਾਂ। ਬਾਕੀ ਕਰਮਜੀਤ ਨੇ ਕਹੀ ਗੱਲ, ਹੁਣ ਮੈਂ ਗੱਲ ਹੀ ਮੁਕਾ ਦੇਣਾ ਇੱਕ ਸਾਰੀ। ਹੈਲੋ, ਆਪਣੇ ਹਲਕੇ ਦਾ, ਲਹਿਰੇ ਹਲਕੇ ਦਾ ਕੋਈ ਵੀ ਕੰਮ ਹੈ ਜਿਹੜਾ ਇਸ ਮਹਿਕਮੇ ਦੇ ਸੰਬੰਧ ਦੇ ਵਿੱਚ, ਕਿਉਂਕਿ ਮਹਿਕਮਾ ਹੁਣ ਤੁਹਾਡੇ ਕੋਲੇ ਆ ਗਿਆ ਇਹ, ਸੋ ਕੋਈ ਵੀ ਕੰਮ ਹੈ ਜਿਹੜਾ ਬਕਾਇਆ ਨਹੀਂ ਰਹੂਗਾ, ਸਾਰੇ ਕੰਮ ਅਸੀਂ ਕਰਕੇ ਦੇਵਾਂਗੇ ਤੁਹਾਨੂੰ।
ਭਾਵੇਂ ਉਹ ਅੰਡਰਗਰਾਉਂਡ ਪਾਈਪਾਂ ਦਾ ਹੋਵੇ, ਭਾਵੇਂ ਸੂਏ ਬਣਾਉਣੇ ਹੋਣ। ਤੇ ਇਸ ਦੇ ਸੰਬੰਧ ਦੇ ਵਿੱਚ, ਚਲੋ ਨਹੀਂ ਚੱਲ ਰੱਖੋ, ਮੈਂ ਤੁਹਾਨੂੰ ਹੋਰ ਗੱਲ ਦੱਸ ਦਣਾ, ਫਿਰ ਤੁਸੀਂ ਬਾਅਦ ਦੇ ਵਿੱਚ ਦੱਸੋਗੇ ਕਿ ਇਸ ਸੂਏ ਦੇ ਵਿੱਚੋਂ ਜਿੰਨੇ ਵੀ ਖਾਲ ਨਿਕਲਦੇ ਨੇ, ਉਹ ਖਾਲ ਠੀਕ ਨੇ ਜਾਂ ਟੁੱਟੇ ਹੋਏ ਆ? ਹੈਂ? ਫਿਰ ਤੁਸੀਂ ਤਾਂ ਗੱਲ ਕੀਤੀ ਹੈ ਨਹੀਂ। ਜਿੰਨੇ ਵੀ ਖਾਲ ਨਿਕਲਦੇ ਨੇ, ਉਹ ਅਸੀਂ ਆਉਂਦੇ 6-7 ਮਹੀਨੇ ਲੱਗ ਜਾਂਦੇ ਨੇ। 6 ਮਹੀਨਿਆਂ ਤੱਕ ਇਸ ਸੂਏ ਦੇ ਵਿੱਚੋਂ ਜਿੰਨੇ ਵੀ ਖਾਲ ਨਿਕਲਦੇ ਨੇ, ਉਹ ਸਾਰੇ ਖਾਲ ਆ ਜਿਹੜੇ ਪੱਕੇ ਕਰਦੇ ਆ। ਕਹਿੰਦਾ ਕਿ ਇਸ ਸੂਏ ਦੇ ਸੰਬੰਧ ਦੇ ਵਿੱਚ ਕੋਈ ਵੀ ਗੱਲ ਬਕਾਇਆ ਨਹੀਂ ਰਹਿ ਜਾਣੀ ਜਿਹਦੇ ਪਿੱਛੇ ਤੁਹਾਨੂੰ ਕਹਿਣਾ ਪਵੇ। 11,726 ਏਕੜ ਨੂੰ ਪਾਣੀ ਲੱਗੂਗਾ। 8 ਪਿੰਡ ਆ ਗਏ, ਨਵਾਂ ਗਾਉਂ, ਹੋਤੀਪੁਰ, ਬੰਗਾ ਬਸ਼ਹਿਰਾ, ਮੰਡਵੀ, ਮਕਰੋੜ, ਹਮੀਰਗੜ੍ਹ ਤੇ ਬਾਦਲਗੜ੍ਹ ਹੀ।
ਹਾਂਜੀ।
8 ਪਿੰਡਾਂ ਨੂੰ ਤਾਂ ਆਪਣੇ ਹਲਕੇ 'ਚ ਪਾਣੀ ਲੱਗੂ। 3-4 ਪਿੰਡ ਸ਼ਤਰਿਆਣੇ ਹਲਕੇ ਦੇ ਵੀ ਨੇ, ਪੈਂਦ ਹੈ, ਸ਼ਤਰਾਣਾ ਹੈ, ਉਹਨਾਂ ਪਿੰਡਾਂ ਨੂੰ ਪਾਣੀ ਲੱਗੂਗਾ। ਸੋ ਮੇਰਾ ਕਹਿਣ ਤੋਂ ਮਤਲਬ ਕਿ 11,726 ਏਕੜ ਨੂੰ ਪਾਣੀ ਲੱਗਿਆ। ਇੱਕ ਮੋਟਰ ਹੈ ਜਿਹੜੀ 10 ਕਿੱਲੇ ਨੂੰ ਸਾਂਭਦੀ ਹੈ ਨਾ?
ਹਾਂਜੀ।
ਇੰਨਾ ਕੀ ਮੰਨ ਕੇ 1000 ਏਕੜ ਨੂੰ ਪਾਣੀ ਲੱਗੂ ਇਹ।
ਹਾਂਜੀ, ਹਾਂਜੀ। ਹਾਂਜੀ।
ਐਂ ਲਾ ਲਓ ਵੀ ਤੁਹਾਨੂੰ 1100 ਮੋਟਰ ਬਿਨਾਂ ਸਿਕਿਉਰਿਟੀ, ਬਿਨਾਂ ਫੀਸ ਤੋਂ ਦੇਤੀ।
ਮਿਲ ਗਈ ਜੀ, ਸਹੀ ਗੱਲ ਹੈ।
ਕੋਈ ਵਰਚੂ ਨਹੀਂ।
ਠੀਕ ਹੈ ਜੀ।
ਔਰ ਨਹਿਰੀ ਪਾਣੀ ਦੀ ਮਹੱਤਤਾ ਬਹੁਤ ਆ। ਸਾਡਾ ਟੀਚਾ ਇਹ ਕਿ ਸਾਰੇ ਪੰਜਾਬ ਦੇ ਵਿੱਚ ਸਾਰੇ ਖੇਤਾਂ ਨੂੰ ਅਸੀਂ ਪਾਣੀ ਦੇਣਾ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਜਿਹੜੀ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ, ਕਿ ਪੰਜਾਬ ਦੇ ਵਿੱਚ ਅਸੀਂ ਲੜੀ ਤਾਂ ਪਾਣੀ ਕਰਕੇ ਜਾਂਦੇ ਹਾਂ, ਪਾਣੀ ਦੀ ਵਾਰੀ ਪਿੱਛੇ ਲੜੀ ਜਾਂਦੇ ਹਾਂ, ਗੁਆਂਢੀ ਗੁਆਂਢੀ ਨਾਲ ਲੜੀ ਜਾਂਦਾ, ਪਰ ਅਸਲੀਅਤ ਇਹ ਹੈ ਕਿ ਡੈਮਾਂ ਦਾ ਪਾਣੀ ਜਿਹੜਾ ਸਾਨੂੰ ਮਿਲਦਾ ਹੈ, ਉਹ 68% ਯੂਜ਼ ਹੋ ਰਿਹਾ, 32% ਪਾਣੀ ਵਰਤੋਂ 'ਚ ਹੀ ਨਹੀਂ ਆ ਰਿਹਾ। ਇਹ ਪਤਾ ਨਹੀਂ ਹੋਊਗਾ ਸ਼ਾਇਦ ਤੁਹਾਨੂੰ ਗੱਲ ਦਾ। ਮਤਲਬ ਤੀਜਾ ਹਿੱਸਾ ਪਾਣੀ ਹੈ ਜਿਹੜਾ, ਉਹ ਵਰਤੋਂ ਦੇ ਵਿੱਚ ਨਹੀਂ ਆ ਰਿਹਾ। ਕਿਉਂ ਨਹੀਂ ਆ ਰਿਹਾ? ਉਹ ਇਸ ਕਰਕੇ ਨਹੀਂ ਆ ਰਿਹਾ ਜਿਵੇਂ ਤੁਹਾਡਾ 11,000 ਏਕੜ ਦਾ ਨਹੀਂ ਆ ਰਿਹਾ ਸੀ। ਅੱਜ ਜ਼ਿਕਰ ਪਹਿਲਾਂ ਕੀਤਾ, 5800 ਏਕੜ ਪਹਿਲਾਂ ਆਪਾਂ ਸ਼ੁਰੂ ਕੀਤਾ। ਆ ਜਿਹੜਾ ਭਟਾਲ ਤੋਂ ਕੀਤਾ ਸੀ, ਹਮੀਰਗੜ੍ਹ ਵਾਲੇ ਬੈਠੇ ਆ, ਸਾਰੇ ਪਿੰਡਾਂ ਨੂੰ ਉਹਨਾਂ ਨੂੰ ਪਾਣੀ ਦਿੱਤਾ। ਅਸਲ ਦੇ ਵਿੱਚ ਇਸ ਗੱਲ ਵੱਲ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਸਰਕਾਰਾਂ ਹੋਰ ਕੰਮਾਂ ਤੇ ਲੱਗੀਆਂ ਰਹੀਆਂ ਔਰ ਇਸੇ ਕਰਕੇ ਜਿਹੜਾ ਪਾਣੀ ਦਾ ਲੈਵਲ ਨੀਚੇ ਜਾ ਰਿਹਾ, ਇਹ ਮੈਂ ਕਹਿ ਸਕਦਾ ਸਰਕਾਰਾਂ ਦੀ ਨਲਾਇਕੀ ਕਰਕੇ ਜਾ ਰਿਹਾ। ਜੇ ਤੀਜਾ ਹਿੱਸਾ ਪਾਣੀ ਸਾਰੇ ਪੰਜਾਬ ਦਾ ਸਹੀ ਖੇਤਾਂ ਨੂੰ ਮਿਲ ਜਾਵੇ ਤਾਂ ਜਿਵੇਂ ਅੱਜ ਦੀ ਗੱਲ ਕਰ ਲਈਏ, 1100 ਮੋਟਰ ਤਾਂ ਖੜ ਗਈ ਨਾ।
ਹਾਂਜੀ।
14,000 ਟਿਊਬਵੈੱਲ ਹੈ ਪੰਜਾਬ ਦੇ ਵਿੱਚ। ਪਾਣੀ ਵੀ ਨੀਚੇ ਦਾ ਬਚ ਜਾਊਗਾ ਤੇ ਉਧਰੋਂ ਬਿਜਲੀ ਵੀ ਬਚ ਜਾਊਗੀ। ਸੋ ਅਸੀਂ ਇਹ ਫੈਸਲਾ ਕੀਤਾ, 400 ਕਰੋੜ ਦਾ ਬਜਟ ਸੀ ਪਹਿਲਾਂ, ਜਿਹੜਾ ਹੁਣ 1500 ਕਰੋੜ ਦਾ ਕੀਤਾ। ਅੰਡਰਗਰਾਉਂਡ ਪਾਈਪਾਂ ਦੇ ਲਈ ਉਹ ਅਲੱਗ ਬਜਟ ਰੱਖਿਆ ਹੋਇਆ ਹੈ, ਕਿਉਂਕਿ ਅੰਡਰਗਰਾਉਂਡ ਪਾਈਪ ਜਿੱਥੇ ਪੈਂਦੇ ਆ ਉੱਥੇ 20% ਪਾਣੀ ਦੀ ਬਚਤ। ਸੋ ਅੱਜ ਜ਼ਰੂਰਤ ਸਭ ਤੋਂ ਵੱਡੀ ਇਹ ਵੀ ਹੈ, ਕਿਉਂਕਿ ਮਹਿਕਮਾ ਮੇਰੇ ਕੋਲੇ ਹੈ, ਕਿ ਪਾਣੀ ਦਾ ਇਰੀਗੇਸ਼ਨ, ਕਿ ਪਾਣੀ ਨੂੰ ਕਿਵੇਂ ਬਚਾਈਏ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਪਾਣੀ ਦੀ ਬਚਤ ਵੱਧ ਤੋਂ ਵੱਧ ਕਰੋ। ਪਾਣੀ ਨੂੰ ਇਸ ਤਰ੍ਹਾਂ ਅੰਜਾਈ ਨਾ ਜਾਣ ਦਿਓ, ਜਿੱਥੇ ਲੋੜ ਹੈ ਪਾਣੀ ਦੀ ਉੱਥੇ ਹੀ ਵਰਤੋ, ਕਿਉਂਕਿ ਸਮਾਂ ਬੜਾ ਖਤਰਨਾਕ ਆਉਣ ਵਾਲਾ ਹੈ। ਪਾਣੀ ਨਹੀਂ ਰਹਿਣਾ। ਜਿਸ ਹਿਸਾਬ ਨਾਲ ਆਪਾਂ ਧਰਤੀ 'ਚੋਂ ਪਾਣੀ ਕੱਢੀ ਜਾ ਰਹੇ ਹਾਂ, ਇਹ ਪਾਣੀ ਨਹੀਂ ਰਹਿਣਾ ਨੀਚੇ। 10-15 ਸਾਲ ਦੀਆਂ ਗੱਲਾਂ ਨੇ ਸਾਰੀਆਂ। ਤੇ ਜੇ ਆਪਾਂ ਆਪਣੇ ਆਉਣ ਵਾਲੇ ਬੱਚਿਆਂ ਦੇ ਲਈ ਪਾਣੀ ਨਾ ਛੱਡ ਕੇ ਗਏ ਤਾਂ ਫਿਰ ਗੱਡੀਆਂ ਤੇ ਕੋਠੀਆਂ ਕੀ ਕਰਨਗੀਆਂ?
ਹਾਂਜੀ।
ਸੋ ਇਸ ਕਰਕੇ ਕਈ ਲੋਕ ਮੇਰੇ ਨਾਲ ਨਾਰਾਜ਼ ਵੀ ਹੋ ਜਾਂਦੇ ਆ ਜਦੋਂ ਮੈਂ ਕਿਸੇ ਨੂੰ ਸਮਰਸੀਬਲ ਨੂੰ ਜਵਾਬ ਦੇ ਦਿੰਦਾ, ਕਿਉਂਕਿ ਮੈਂ ਕਿਹਾ ਹੋਇਆ ਵੀ ਸਮਰਸੀਬਲ ਭਾਈ ਘੱਟ ਤੋਂ ਘੱਟ ਲਓ। ਹੁਣ ਪਿੰਡ ਦੇ ਚਾਰ ਬੰਦੇ ਆਉਂਦੇ ਆ, ਸਾਡੇ ਆਗੂ ਸਾਹਿਬਾਨ ਵੀ ਆਉਂਦੇ ਨੇ ਨਾਲ, ਨਹੀਂ ਜੀ ਇਹਦੇ ਤਾਂ ਸਮਰਸੀਬਲ ਜ਼ਰੂਰ ਲਾ ਦਿਓ, ਤੇ ਮੈਂ ਮਨਾ ਵੀ ਕਰਦਾ, ਉਹ ਨਾਰਾਜ਼ ਵੀ ਹੁੰਦੇ ਨੇ ਮੇਰੇ ਨਾਲ। ਪਰ ਉਹ ਮੈਂ ਆਪਣੇ ਲਈ ਨਹੀਂ ਕਰ ਰਿਹਾ, ਉਹ ਮੈਂ ਤੁਹਾਡੇ ਲਈ ਕਰ ਰਿਹਾ, ਕਿਉਂਕਿ ਜਿਹੜੀਆਂ ਸਮਰਸੀਬਲਾਂ ਲੱਗੀਆਂ ਹੋਈਆਂ ਨੇ, ਜੇ ਮੱਝ ਨੂੰ ਨਵਾਉਣ ਲੱਗਦੇ ਨੇ ਤਾਂ ਨਵਾਈ ਜਾਂਦੇ ਨੇ, ਜੇ ਆਪ ਨਹਾਉਂਦੇ ਨੇ ਤਾਂ ਨਹਾਈ ਜਾਂਦੇ ਆ, ਸਾਬਣ ਲਾ ਲਈ ਫਿਰ ਵੀ ਮਲੀ ਜਾਂਦੇ ਆ, ਸਕੂਟਰ ਧੋਣ ਲੱਗੇ ਉਹਨੂੰ ਧੋਈ ਜਾਂਦੇ। ਸੋ ਇਹ ਪਾਣੀ ਦੀ ਬਰਬਾਦੀ ਹੈ ਜਿਹੜੀ, ਇਹ ਨਾ ਕਰੋ। ਪਾਣੀ ਬਚਾਉਣਾ ਬਹੁਤ ਜ਼ਰੂਰੀ ਹੈ। ਦਿੱਕਤ ਨਹੀਂ ਸੀ ਕਦੇ, ਟੋਬੇ ਭਰ ਜਾਂਦੇ ਸੀ, ਟੋਬੇ ਸੁੱਕ ਜਾਂਦੇ ਸੀ, ਕਦੇ ਪਾਣੀ ਖਿਲਰਿਆ ਤਾਂ ਨਹੀਂ ਸੀ।
ਨਾ ਜੀ। ਨਾ ਜੀ।
ਤੇ ਹੁਣ ਕਿਉਂ ਖਿਲਰਨ ਲੱਗ ਰਿਹਾ?
ਬਸ
ਜ਼ਿਆਦਾ ਨਿਕਲਦਾ ਜੀ ਬੰਦਾ।
ਹੁਣ ਡੂੜੀਆਂ ਵਾਲੇ ਬੈਠੇ।
ਜ਼ਿਆਦਾ ਨਿਕਲਦਾ ਜੀ।
ਕਿਉਂ ਹੋ ਰਿਹਾ ਇਹ? ਇਹ ਇਸ ਲਈ ਹੋ ਰਿਹਾ ਹੈ ਕਿ ਪਾਣੀ ਕੱਢੀ ਜਾ ਰਹੇ ਹਾਂ, ਕੱਢੀ ਜਾ ਰਹੇ ਹਾਂ ਅਸੀਂ।
ਫਾਲਤੂ ਪਾਣੀ।
ਔਰ ਪਹਿਲਾਂ ਗੋਹਾ ਕੋਈ ਪੱਥਦਾ ਸੀ, ਕੋਈ ਰੂੜੀ ਤੇ ਸਿੱਟਦਾ ਸੀ, ਉਹ ਵੀ ਬੰਦ ਕਰ ਲਿਆ ਸੀ। ਹੁਣ ਤਾਂ ਪਾਈਪ ਲਾਉਣੇ ਆ, ਉਹ ਚੱਕ ਕੇ ਨਾਲੀਆਂ 'ਚ ਵਹਾ ਦੇਣੇ ਆ, ਉਹ ਗੋਹਾ ਜਾ ਕੇ ਨੀਚੇ ਬਹਿ ਜਾਂਦਾ ਉੱਥੇ ਟੋਭਿਆਂ ਦੇ ਵਿੱਚ।
ਤੇ ਉਹ ਪਾਣੀ ਰੀਚਾਰਜ ਨਹੀਂ ਹੋਣ ਦਿੰਦਾ। ਸੋ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਪਊ। ਇਹ ਆਪਣੇ ਲਈ, ਤੁਹਾਡੇ ਆਪਣੇ ਲਈ ਹੈ, ਸਾਡਾ ਇਹਦੇ 'ਚ ਕੋਈ ਦਿਲਚਸਪੀ ਨਹੀਂ ਹੈ। ਸੋ ਇਸ ਗੱਲ ਵੱਲ ਧਿਆਨ ਰੱਖੋ ਕਿ ਪਾਣੀ ਜਿੰਨਾ ਵੀ ਘੱਟ ਤੋਂ ਘੱਟ ਵਰਤੋਂ ਹੋ ਸਕੇ, ਉਨੀ ਘੱਟ ਤੋਂ ਘੱਟ ਵਰਤੋਂ ਕਰੋ। ਹੁਣ ਇਹ ਵੀ ਮੇਰੇ ਧਿਆਨ ਦੇ ਵਿੱਚ ਆਈ ਹੈ ਗੱਲ ਕਿ ਰਾਤ ਨੂੰ ਪਾਣੀ ਨਹੀਂ ਲਾਉਣ ਜਾਂਦੇ, ਕਿਉਂਕਿ ਅਸੀਂ ਜਿਹੜਾ ਸਿਸਟਮ ਕਰਤਾ ਕਿ ਮੋਟਰਾਂ ਦਾ ਜਾ ਕੇ ਬਟਨ ਦੱਬੋ, ਜਿਸ ਟਾਈਮ ਮਰਜ਼ੀ ਲਾਈਟ ਤੁਹਾਨੂੰ ਮਿਲੂਗੀ, ਤੇ ਰਾਤ ਨੂੰ ਕਹਿੰਦੇ ਕੋਈ ਪਾਣੀ ਨਹੀਂ ਲਾਉਣ ਜਾਂਦਾ। ਇਹ ਆਦਤਾਂ ਛੱਡੋ। ਨਹਿਰੀ ਪਾਣੀ ਦੀ ਵੱਡੀ ਮਹੱਤਤਾ ਹੈ। ਨਹਿਰੀ ਪਾਣੀ ਜਿੰਨਾ ਹੈ ਉਹਨੂੰ ਜ਼ਰੂਰ ਲਾਓ, ਕੱਲਿਆਂ ਮੋਟਰਾਂ ਤੇ ਨਾ ਰਹੋ, ਕਿਉਂਕਿ ਮਾੜੀ ਜੀ ਉਸ ਪਿੱਛੇ ਰਾਤ ਨੂੰ 12-12 ਵਜੇ ਪਹਿਲਾਂ ਆਪਾਂ ਫਿਰਦੇ ਹੀ ਸੀ। ਸੋ ਇਸ ਗੱਲ ਦਾ ਧਿਆਨ ਰੱਖੋ। ਉਹਦੇ ਨਾਲ ਇੱਕ ਤਾਂ ਫਸਲ ਵੱਧ ਹੁੰਦੀ ਹੈ, ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ, ਤੇ ਨੀਚੇ ਦਾ ਪਾਣੀ ਬਚਦਾ, ਉਧਰੋਂ ਬਿਜਲੀ ਬਚਦੀ ਹੈ। ਹੁਣ ਜੇ ਬਿਜਲੀ ਫਰੀ ਆਪਣੇ ਕੋਲੇ, ਉਹ ਉਹੀ ਤਾਂ ਨਹੀਂ ਖਰਾਬ ਕਰੀ ਜਾਂਦੀ। ਸੋ ਇਹਨਾਂ ਗੱਲਾਂ ਵੱਲ ਤੁਸੀਂ ਜ਼ਰੂਰ ਧਿਆਨ ਦਈਓ। ਮੇਰਾ ਫਰਜ਼ ਵੀ ਬਣਦਾ ਇਹ ਤੁਹਾਨੂੰ ਸਾਰਿਆਂ ਨੂੰ ਦੱਸਣ ਦਾ, ਤੇ ਤੁਸੀਂ ਮੈਨੂੰ ਉਮੀਦ ਹੈ ਵੀ ਇਹ ਤੇ ਅਮਲ ਵੀ ਕਰੋਗੇ। ਦੇਖੋ, ਨਹਾਇਆ ਇੱਕ ਬਾਲਟੀ ਨਾਲ ਵੀ ਜਾ ਸਕਦਾ, ਨਹਾਇਆ ਪੰਜ ਬਾਲਟੀਆਂ ਨਾਲ ਵੀ ਜਾ ਸਕਦਾ। ਉਹ ਤਾਂ ਜਿੰਨੀ ਆਪਦੀ ਮਰਜ਼ੀ ਹੈ ਨਾ, ਉਸ ਤਰ੍ਹਾਂ ਬੱਚਤ ਕਰ ਲਈਏ। ਤੇ ਬਾਕੀ ਜਿਹੜੇ ਇਲਾਕੇ ਦੇ ਹੋਰ ਕੰਮ ਨੇ, ਲਾਇਬ੍ਰੇਰੀ ਦੀ ਗੱਲ ਕੀਤੀ ਆ, ਲਾਇਬ੍ਰੇਰੀਆਂ 8 ਪਹਿਲਾਂ ਆਈਆਂ ਸੀ, 8 ਲਾਇਬ੍ਰੇਰੀਆਂ ਬਣਾਤੀਆਂ, ਲਾਇਬ੍ਰੇਰੀਆਂ ਬਣੀਆਂ। ਹੁਣ ਜਦੋਂ ਨਵੀਆਂ ਲਾਇਬ੍ਰੇਰੀਆਂ ਦੀ ਆਈ ਮੇਰੇ ਕੋਲੇ, ਤਾਂ ਮੈਂ ਲਾਇਬ੍ਰੇਰੀ ਵੀ ਬਣਾ ਦੂੰ। ਆ ਹੁਣ ਕਹਿ ਰਹੇ ਸੀ, ਹੁਣ ਜੇ ਬੰਗਾ ਬਸਹਿਰੇ ਦੀ ਗੱਲ ਕਰੀਏ, ਦੇਖੋ ਵੋਟਾਂ ਤਾਂ ਸਾਰਿਆਂ ਨੇ ਪਾਈਆਂ, ਤੇ ਪਰ ਮੇਰੇ ਬਾਈ ਦੀ ਗੱਲ ਯਾਦ ਆ ਜਾਂਦੀ ਹੈ ਇਲੈਕਸ਼ਨ ਦੀ 2022 ਦੀ। ਤਾਂ ਜਦੋਂ ਮੈਂ ਬੰਗਾ 'ਚ ਉੱਥੇ ਉਹ ਲੱਗਿਆ ਹੋਇਆ ਸੀ ਆਪਣਾ ਚੌਕ ਦੇ ਵਿੱਚ ਵੱਡੀ ਸਟੇਜ ਲੱਗੀ ਹੋਈ ਸੀ।
ਉਹ ਗਲੀ 'ਚ ਲੱਗੀ ਹੋਈ ਸੀ।
ਹਾਂ, ਗਲੀ 'ਚ ਲੱਗੀ ਸੀ।
ਹਾਂਜੀ ਹਾਂ।
ਤਾਂ ਉੱਥੇ ਇਹਨਾਂ ਨੇ ਕਹੀ ਸੀ, ਕਹਿੰਦੇ ਜੀ ਸਾਡਾ ਮੁਕਾਬਲਾ ਤਾਂ ਬਸਹਿਰੇ ਨਾਲ ਆ, ਅਸੀਂ ਵੋਟਾਂ ਬਸਹਿਰੇ ਨਾਲ ਵਧਾਵਾਂਗੇ।
ਹਾਂਜੀ। ਹਾਂਜੀ ਹਾਂ, ਕਹੀ ਸੀ ਇਹ ਗੱਲ ਜੀ।
ਤੇ ਬਸਹਿਰੇ ਵਾਲੇ ਨੇ ਹੈ ਜੀ, ਤੇ ਬਸਹਿਰੇ ਵਾਲੇ ਜਦੋਂ ਗਏ, ਕਹਿੰਦੇ ਅਸੀਂ ਵਧਾਵਾਂਗੇ। ਮਤਲਬ ਦੇਖੋ ਕਿੰਨਾ ਪਿਆਰ ਦੀ ਗੱਲ ਹੈ। ਨਹੀਂ ਅਸੀਂ ਕੀ ਥੇ, ਮਤਲਬ ਲੋਕਾਂ ਨੇ ਇਸ ਤਰੀਕੇ ਨਾਲ ਵੋਟਾਂ ਪਾਈਆਂ ਕਿ ਅਸੀਂ ਸਾਨ ਹੀ ਨਹੀਂ ਦੇ ਸਕਦੇ ਕਦੇ। ਬਾਕੀ ਜਿਹੜੀ ਆ ਕਹਿ ਰਿਹਾ ਸੀ, ਕਹਿੰਦਾ ਵੀ ਕਹਿੰਦੇ ਵੀ ਲਹਿਰੇ ਵਾਲੇ ਬਾਣੀਆਂ ਕੋਲੇ ਚੱਲਣਾ। ਦੇਖੋ, ਗੱਲ ਪਿਆਰ ਦੀ ਹੈ, ਆਪਾਂ ਸਾਰੇ ਇੱਕ ਹਾਂ, ਇਹ 'ਚ ਕੋਈ ਫਰਕ ਨਹੀਂ। ਮੈਂ ਵੈਸੇ ਰਾਜਨੀਤੀ ਦੀ ਗੱਲ ਅੱਜ ਕਰਨੀ ਨਹੀਂ ਚਾਹੁੰਦਾ।